स्पार्कलिंग किड्स द फाउंडेशन स्कूल ਪਾਤਣਾ ਦੇ ਵਿਦਿਆਰਥੀਆਂ ਨੇ ਇੱਕ ਵਾਰ ਫਿਰ CBSE ਬੋਰਡ ਦੇ 10ਵੀਂ ਕਲਾਸ ਦੇ ਨਤੀਜੇ ਵਿੱਚ ਮਾਰੀਆਂ ਮੱਲਾਂ ਲੜਕੇ ਰਹੇ ਮੋਰੀ ਪ੍ਰਿੰਸੀਪਲ ਸ਼੍ਰੀਮਤੀ ਹਰਮਨਦੀਪ ਕੌਰ ਹਰੀਕਾ ਨੇ ਨਤੀਜੇ ਨੂੰ ਉਸ਼ਿਦ ਕਰਦੇ ਹੋਏ ਕਿਹਾ ਕਿ ਸਕੂਲ ਦਾ ਨਤੀਜਾ 100% ਰਿਆ ਹੈ ਇਸ ਸਾਲ ਸਕੂਲ ਦੇ 110 ਵਿਦਿਆਰਥੀਆਂ ਨੇ 10ਵੀਂ ਦੀ CBSE ਬੋਰਡ ਦੀ ਪ੍ਰੀਖਿਆ ਦਿੱਤੀ ਸੀ ਜਿਨ੍ਹਾਂ ਵਿੱਚੋਂ ਵਿਦਿਆਰਥੀ ਵਿਵਾਨ ਜਿੰਦਲ ਨੇ 96% ਅੰਕ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ ਵਿਦਿਆਰਥੀ ਯਦੂਵੰਸ਼ ਸਿੰਘਲਾ ਨੇ 95.8% ਅੰਕ ਲੈ ਕੇ ਦੂਜੇ ਸਥਾਨ ਤੇ ਰਿਹਾ ਵਿਦਿਆਰਥਣਾ ਐਸ਼ਮੀਤ ਕੌਰ ਅਤੇ ਤਰਨਪੀਤ ਕੌਰ ਨੇ 95.6% ਅੰਕ ਲੈ ਕੇ ਤੀਜੇ ਸਥਾਨ ਤੇ ਰਹੀਆਂ ਪ੍ਰਿੰਸੀਪਲ ਨੇ ਬੱਚਿਆਂ ਤੇ ਮਾਪਿਆਂ ਨੂੰ ਸਟਾਫ ਨੂੰ ਵਧਾਈ ਦਿੱਤੀ ਪਾਤਰਾਂ ਤੋਂ ਸਤਪਾਲ ਗਰਗ ਦੀ ਰਿਪੋਰਟ ਦਾ ਇੱਕ ਮਿੰਟ ਰੁਕੋ ਮੈਨੂੰ ਕੱਢ ਲੈ ਆ ਅੱਜ ਜਿਹੜਾ ਮੈਟਰ ਕਰਦਾ ਸੀ ਜਮਾਤਰ ਜਿਹੜਾ 10th ਕਲਾਸ ਦਾ CBSE 2324 ਦਾ ਰਿਜ਼ਲਟ ਹੈ ਉਹ ਬਹੁਤ ਅੱਛਾ ਰਿਹਾ ਜਿਦੇ ਵਿੱਚ 110 ਬੱਚਿਆਂ ਨੇ ਪੇਪਰ ਦਿੱਤੇ 10th ਬੋਰਡ ਦੇ ਜਿਹੜਾ ਬੋਰਡ ਦਾ ਰਿਜ਼ਲਟ ਹੈ ਉਹ 100% ਰਿਹਾ ਜਿਸ ਵਿੱਚੋਂ ਵਿਵਾਨ ਜਿੰਦਲ ਬੱਚਾ ਉਹਦੇ 96% ਲੈ ਕੇ ਉਸ ਬੱਚੇ ਨੇ ਪਹਿਲਾ ਸਥਾਨ ਹਾਸਲ ਕੀਤਾ ਦੂਸਰੇ ਪਲੇਸ ਦੇ ਉੱਪਰ ਜਦੂ ਵਾਜ ਸਿੰਗਲਾ ਵਿਦ 95.8 ਰਿਹਾ ਤੀਸਰੇ ਸਥਾਨ ਦੇ ਉੱਪਰ ਆਸ਼ਮੀਤ ਕੌਰ ਐਂਡ ਤਰਨਪ੍ਰੀਤ ਕੌਰ ਦੋ ਬੱਚੇ ਰਹੇ ਨੇ ਵਿਦ 95.6 ਇਸ ਤੋਂ ਬਿਨਾ ਜਿਹੜਾ ਇਸ ਸਾਲ ਦਾ ਸਾਡਾ 110 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜਿਦੇ ਵਿੱਚੋਂ ਸੱਤ ਵਿਦਿਆਰਥੀ ਨੇ ਜਿਨ੍ਹਾਂ ਦਾ 95 ਤੋਂ ਉੱਪਰ ਜਿਹੜੇ ਨੰਬਰ ਲੈ ਕੇ ਉਹ ਬੱਚੇ ਪਾਸ ਹੋਏ ਨੇ 10 ਬੱਚੇ ਨੇ ਜਿਹੜੇ ਉਹ 90% ਤੋਂ 18 ਬੱਚੇ 85% ਤੋਂ 20 ਬੱਚੇ 80% 80% ਤੋਂ 21 ਬੱਚੇ 75% ਤੋਂ 18 ਬੱਚੇ 70% ਤੋਂ ਪ੍ਰਾਪਤ ਹੋਏ ਨੇ ਤਾਂ ਇਟ ਮੀਨਸ ਸਾਰੇ ਬੱਚੇ 100% ਨੰਬਰ ਲੈ ਕੇ ਉਹਨਾਂ ਨੇ ਰਿਜ਼ਲਟ 100% ਸਕੂਲ ਦਾ ਜਿਹੜਾ ਰਿਜ਼ਲਟ ਆ ਉਹ ਦਿੱਤਾ ਇਸ ਤੋਂ ਬਿਨਾ ਕਈ ਬੱਚਿਆਂ ਨੇ 100 ਆਊਟ ਆਫ 100 ਇਨ ਮੈਥਸ ਪੰਜਾਬੀ ਇੰਗਲਿਸ਼ ਉਹ ਵੀ ਵੱਖ-ਵੱਖ ਵਿਸ਼ਿਆਂ 'ਚੋਂ ਆਪਣੇ ਨੰਬਰ ਨੇ ਜਿਹੜੇ ਉਹ ਲਏ ਨੇ ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਰਿਜ਼ਲਟ ਆ ਉਹ ਬਹੁਤ ਅੱਛਾ ਇਸ ਏਰੀਏ ਨੂੰ ਦਿੱਤਾ ਸੋ ਬੱਚੇ ਨੇ ਜਿਹੜੇ ਉਹ ਵੱਖ-ਵੱਖ ਇੰਸਟੀਚੂਟਸ ਦੇ ਵਿੱਚ ਚਲੇ ਗਏ ਨੇ ਅੱਛਾ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਵੀ ਸਾਡਾ 12th ਕਲਾਸ ਦਾ ਰਿਜ਼ਲਟ ਅਸੀਂ ਅਨਾਉਂਸ ਕੀਤਾ ਸੋ ਉਹ ਵੀ ਸਾਡਾ ਰਿਜ਼ਲਟ ਬਹੁਤ ਅੱਛਾ ਰਿਹਾ ਜਿਦੇ ਚੋਂ ਅਸੀਂ ਪਾਤੜਾ ਰੀਜਨ ਚੋਂ ਕਾਮਰਸ ਤੇ ਹਿਮਨਿਟੀਆਂ ਚੋਂ ਵਿਦ 96.6% ਪਾਤੜਾ ਏਰੀਏ ਚੋਂ ਅਸੀਂ ਅਪ ਪਹਿਲੇ ਸਥਾਨ ਦੇ ਉੱਪਰ ਰਹੇ ਆ 12ਵੀਂ ਜਮਾਤ ਦਾ ਨਤੀਜਾ ਜਿਹੜਾ ਕੱਲ੍ਹ ਕੋਸ਼ਿਤ ਅਸੀਂ ਕੀਤਾ ਉਹਦੇ ਵਿੱਚੋਂ ਹਿਊਮਨਿਟੀਜ਼ ਜਿਹਨੂੰ ਆਪਾਂ ਆਰਟਸ ਕਹਿ ਦਿੰਦੇ ਆ ਉਹ ਵੀ ਸਾਡਾ ਬੱਚਾ ਮਹਿਕਪ੍ਰੀਤਕੌਰ 96.6 ਲੈ ਕੇ ਉਸ ਬੱਚੇ ਦਾ ਰਿਜ਼ਲਟ ਆਇਆ ਸੇਮ ਸਾਹਿਲ ਸਿੰਘਲਾ ਸਾਡਾ ਬੱਚਾ ਉਹਦਾ ਵੀ ਕਮਰਸ ਦਾ ਰਿਜ਼ਲਟ 96.6 ਰਿਹਾ ਸੋ ਇਸ ਰਿਜ਼ਲਟ ਨਾਲ ਅਸੀਂ ਪਾਤਨਾ ਏਰੀਏ ਚੋਂ ਕਮਰਸ ਐਂਡ ਆਰਟਸ ਦੇ ਵਿੱਚੋਂ ਹਾ ਸਾਡੇ ਸਕੂਲ ਨੇ ਟੌਪ ਕੀਤਾ ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹਰੇਕ ਸਾਲ ਅਸੀਂ ਬੜੇ ਅੱਛੇ ਰਿਜ਼ਲਟਸ ਇਸ ਏਰੀਆ ਨੂੰ ਦਿੰਨੇ ਆ ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਅੱਛੇ ਰਿਜ਼ਲਟਸ ਐਂਡ ਇਸ ਇਲਾਕੇ ਦੀ ਜਿਹੜੀ ਸੇਵਾ ਉਹ ਕਰਦੇ ਰਹਿਾਂਗੇ ਇਹਦੇ ਨਾਲ ਮੈਂ ਮਾਪਿਆਂ ਨੂੰ ਬੱਚਿਆਂ ਨੂੰ ਟੀਚਰ ਸਾਹਿਬਾਨ ਨੂੰ ਤੇ ਮੈਨੇਜਮੈਂਟ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ ਧੰਨਵਾਦ